ਪਿੰਡ ਗਰਚਾ, ਸਰਕਾਰੀ ਹਾਈ ਸਕੂਲ ਗਰਚਾ ਵਿਖੇ ਗੁਰਵਿੰਦਰ ਸਿੰਘ ਪੁੱਤਰ ਸਰਦਾਰ ਅਵਤਾਰ ਸਿੰਘ ਗਰਚਾ ਵਾਸੀ, ਜੋ ਕਿ ਫਿਲਹਾਲ ਯੂ ਐਸ ਏ ਵਿੱਚ ਆਪਣਾ ਕੰਮਕਾਰ ਕਰਦੇ ਹਨ, ਪਰ ਇਹਨਾਂ ਦਾ ਪਿਆਰ ਆਪਣੀ ਮਿੱਟੀ ਨਾਲ ਹੈ ਤੇ ਆਏ ਦਿਨ ਹੀ ਲੋਕ ਸੇਵਾ ਇਹ ਕਰਦੇ ਰਹਿੰਦੇ ਹਨ। ਇਹਨਾਂ ਵੱਲੋਂ ਪਿੰਡ ਗਰਚਾ ਸਰਕਾਰੀ ਸਕੂਲ ਸਰਕਾਰੀ ਹਾਈ ਸਕੂਲ ਵਿਖੇ ਗੁਰਵਿੰਦਰ ਸਿੰਘ ਗਰਚਾ ਵੱਲੋਂ ਆਪਣੇ ਪਿਤਾ ਸਰਦਾਰ ਅਵਤਾਰ ਸਿੰਘ ਰਾਹੀਂ ਅਠਾਰਾਂ ਲੋੜਵੰਦ ਬੱਚਿਆਂ ਨੂੰ ਸਾਈਕਲ ਦਿੱਤੇ ਗਏ ਤੇ ਸਕੂਲ ਲਈ ਇੱਕ ਇਨਵਰਟਰ ਵੀ ਇਹਨਾਂ ਵੱਲੋਂ ਦਿੱਤਾ ਗਿਆ। ਇਸ ਮੌਕੇ ਸ਼੍ਰੀ ਨਵੀਨਪਾਲ ਗੁਲਾਟੀ, ਸਰਦਾਰ ਜਸਵਿੰਦਰ ਸਿੰਘ, ਸਰਦਾਰ ਨਰਿੰਦਰ ਸਿੰਘ, ਸ਼੍ਰੀ ਜੋਗਿੰਦਰਪਾਲ, ਸ਼੍ਰੀ ਸੰਜੀਵ ਕੁਮਾਰ, ਸ਼੍ਰੀ ਜੈਦੇਵ ਸਿੰਘ, ਦਲਜੀਤ ਸਿੰਘ, ਨੀਲਮ ਰਾਣੀ, ਸੁਖਜੀਵਨ ਸਿੰਘ, ਸਮੂਹ ਸਕੂਲ ਸਟਾਫ ਤੋਂ ਇਲਾਵਾ ਰਾਣਾ ਸਿੰਘ ਗਰਚਾ, ਸੁੱਚਾ ਸਿੰਘ ਗਰਚਾ ਤੇ ਬੱਚਿਆਂ ਦੇ ਮਾਤਾ-ਪਿਤਾ ਇਸ ਮੌਕੇ ਤੇ ਹਾਜ਼ਰ ਸਨ। ਜਦੋਂ ਬੱਚਿਆਂ ਨੂੰ ਸਾਈਕਲ ਦਿੱਤੇ ਗਏ ਤਾਂ ਬੱਚਿਆਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਤੇ ਬਹੁਤ ਹੀ ਖੁਸ਼ ਸਨ ਤੇ ਉਹਨਾਂ ਨੇ ਮਾਂ ਉਹਨਾਂ ਦੇ ਮਾਤਾ ਪਿਤਾ ਵੱਲੋਂ ਗੁਰਵਿੰਦਰ ਸਿੰਘ ਪੁੱਤਰ ਸਰਦਾਰ ਅਵਤਾਰ ਸਿੰਘ ਤੇ ਅਵਤਾਰ ਸਿੰਘ ਦੇ ਪਿਤਾ ਸਵਰਗੀ ਸਰਦਾਰ ਤਰਸੇਮ ਸਿੰਘ, ਇਸ ਪਰਿਵਾਰ ਦਾ ਤਹਿ ਦਿਲੋਂ ਇਹਨਾਂ ਵੱਲੋਂ ਧੰਨਵਾਦ ਕੀਤਾ ਗਿਆ ਤੇ ਸਕੂਲ ਸਟਾਫ ਵੱਲੋਂ ਵੀ ਇਹਨਾਂ ਵੱਲੋਂ ਸਕੂਲ ਸਟਾਫ ਵੱਲੋਂ ਵੀ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਸਰਦਾਰ ਅਵਤਾਰ ਸਿੰਘ ਗਰਚਾ ਨੂੰ ਸਕੂਲ ਸਟਾਫ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਆਓ ਦੇਖਦੇ ਹਾਂ Nawanshahr Doaba YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ ਕੈਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ।
ਜਾਂ ਸਰਾਂ ਨੂੰ ਬੁਲਾ ਕੇ ਲਿਆਓ ਕਿ ਨਰਿੰਦਰ ਸਰ ਨੂੰ ਵੀ, ਜੈਦੇਵ ਸਰ ਨੂੰ ਵੀ ਤੇ ਉਹ ਸੈਤ ਵਾਲੇ ਸਰ ਨੂੰ, ਮੈਡਮ ਨੂੰ, ਸਾਰਿਆਂ ਨੂੰ ਬੁਲਾ ਕੇ ਲਿਆਓ।
ਤੈਂ ਡੈਡੀ ਨੂੰ ਦੱਸਿਆ ਵੀ ਤੁਸੀਂ ਆਉਣਾ ਹੈ? ਲੈ, ਇਹ ਲਾਈਨ ਬਣਵਾ ਦਿੰਦੇ ਆ।
ਆ ਬਈ ਮਨਵੀਰ ਸਿੰਘ, ਆਓ।
ਆ ਆਪਣਾ ਵੀ ਫੜਾਓ ਜੀ।
ਦੂਜੇ ਨੰਬਰ ਤੇ ਮੁਸਕਾਨ।
ਲੈ ਜਾ ਪੁੱਤ,
ਅੱਗੇ ਨੂੰ ਚੱਲ ਜਾਓ।
ਅੱਗੇ ਲਾ।
ਮੁਸਕਾਨ ਤੋਂ ਅੱਗੇ ਨਵਜੋਤ ਕੌਰ।
ਆ ਜੀ।
ਇੱਧਰ ਪਾਸੇ ਆ।
ਨਵਜੋਤ ਕੌਰ ਦੇ ਪੇਰੈਂਟਸ ਆਇਓ ਜਲਦੀ ਜੀ, ਆਜੋ ਆਜੋ। ਪ੍ਰਕਾਸ਼ ਸਿੰਘ ਤੋਂ ਅੱਗੇ ਭੁਪਿੰਦਰ ਸਿੰਘ ਮਾਹਲ ਦੇ।
ਭੁਪਿੰਦਰ ਸਿੰਘ ਮਾਹਲ ਦੇ।
ਰੁਕ ਜਾ ਤੂੰ ਪੁੱਤ, ਤੂੰ ਇੱਧਰ ਰੁਕ ਜਾ।
ਖੁਸ਼ੀ ਦੇ ਨਾਲ ਸੁਖਰਾਜ ਸੈਂਪਲ ਦੇ।
ਕੋਈ ਨਹੀਂ।
ਸੁਖਰਾਜ ਸੈਂਪਲ ਦੇ ਨਾਲ ਬੰਦੇ ਇਹ। ਅੱਗੇ ਮਨਪ੍ਰੀਤ ਕੌਰ।
ਠੀਕ।
ਆਈ ਨਹੀਂ, ਇੱਥੇ ਲਾ ਲਓ ਸਾਈਡ ਤੇ।
ਤੁਹਾਨੂੰ ਇੱਥੇ ਸਾਈਕਲ ਮਿਲਿਆ, ਕਿੰਨੀ ਕੁ ਖੁਸ਼ੀ ਹੋਈ ਆ?
ਜ਼ਿਆਦਾ।
ਜ਼ਿਆਦਾ ਖੁਸ਼ੀ ਹੋਈ ਆ। ਹੁਣ ਸਾਈਕਲ ਤੇ ਆਇਆ ਕਰੋਗੇ ਨਾ?
ਹਾਂਜੀ।
ਠੀਕ ਹੈ। ਗੁੱਡੀ, ਤੁਹਾਡਾ ਨਾਮ ਕੀ ਆ?
ਚਾਂਦਨੀ ਰਾਣੀ।
ਚਾਂਦਨੀ ਰਾਣੀ। ਕਿਹੜਾ ਪਿੰਡ ਆ?
ਮਾਲ ਖੁਰਦ।
ਮਾਲ ਖੁਰਦ ਹੈਗਾ ਆ, ਹਨਾ? ਅੱਜ ਤੁਹਾਨੂੰ ਸਾਈਕਲ ਮਿਲਿਆ ਹੈਗਾ, ਹੁਣ ਤੁਸੀਂ ਇੱਥੇ ਰੋਜ਼ ਟਾਈਮ ਸਿਰ ਆਇਆ ਕਰੋਗੇ ਨਾ? ਕਿੰਨੀ ਕੁ ਖੁਸ਼ੀ ਹੋਈ ਆ? ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਇਹਨਾਂ ਨੂੰ ਸਾਈਕਲ ਮਿਲਿਆ?
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਮਤਲਬ ਬੱਚਿਆਂ ਦਾ ਉਤਸ਼ਾਹ ਵੀ ਵੱਧਦਾ ਕਿ ਟਾਈਮ ਸਿਰ ਪਹੁੰਚ ਜਾਣ, ਹਨਾ? ਹਾਂਜੀ, ਸਤਿ ਸ੍ਰੀ ਅਕਾਲ ਜੀ ਅਵਤਾਰ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਅੱਜ ਜਿਹੜੇ ਹੈਗੇ ਆ ਤੁਸੀਂ ਆਪਣੇ ਸਰਕਾਰੀ ਹਾਈ ਸਕੂਲ ਜਿਹੜਾ ਆ ਗਰਚਾ ਦੇ ਵਿੱਚ ਜਿਹੜੇ ਆ ਇਹ ਸਾਈਕਲ ਦਿੱਤੇ ਹੈਗੇ ਆ, ਇਹ ਤੁਸੀਂ ਕਿਹੜੀ ਸੋਚ ਨਾਲ ਦਿੱਤੇ ਆ ਕਿ ਇਹਨਾਂ ਨੂੰ ਸਾਈਕਲ ਦੇਣੇ ਚਾਹੀਦੇ ਆ?
ਹਾਂਜੀ। ਜੀ, ਇਹ ਸੋਚ ਲਈ ਇਸ ਲਈ ਦਿੱਤੇ ਆ ਵੀ ਸਕੂਲ 'ਚ ਨਿਆਣੇ ਵੱਧ ਤੋਂ ਵੱਧ ਸਕੂਲ 'ਚ ਆਉਣ, ਹੋਰਨਾਂ ਪਿੰਡਾਂ ਦੇ ਵੀ ਆਪਣੇ ਸਕੂਲ ਗਰਚਾ ਵਿੱਚ ਦਾਖਲਾ ਲੈਣ, ਤੇ ਇਸ ਕਰਕੇ ਇਹ ਸੋਚ ਨੂੰ ਅਸੀਂ ਕਰਕੇ ਗੁਰਵਿੰਦਰ ਸਿੰਘ ਨੇ, ਮੇਰੇ ਪੁੱਤ ਨੇ ਸਾਈਕਲ ਦਿੱਤੇ ਆ ਜੀ।
ਹਾਂਜੀ ਤਾਰੇ ਭਾਜੀ, ਅਸੀਂ ਤਾਂ ਜਿੱਦਾਂ ਮਤਲਬ ਹੈ ਬੜਾ ਪੈਦਲ ਆਉਂਦੇ ਹੁੰਦੇ ਸੀ, ਤੁਰ ਕੇ ਆਉਂਦੇ ਸੀ ਹਨਾ ਸਕੂਲਾਂ ਦੇ ਵਿੱਚ, ਇਹਦੇ ਪਿੱਛੇ ਤੁਹਾਡੀ ਇਹ ਕੀ ਸੋਚ ਰਹੀ ਹੈਗੀ ਆ ਕਿ ਜਿਹੜੇ ਮਤਲਬ ਬੱਚੇ ਜਿਹੜੇ ਹੈਗੇ ਆ ਕਿ ਹੋਰ ਪਿੰਡਾਂ ਚੋਂ ਆਉਂਦੇ ਹੈਗੇ ਜਾਂ ਦੂਰੋਂ ਆਉਂਦੇ ਆ, ਕੀ ਕਹਿਣਾ ਚਾਹੁੰਦੇ ਆ?
ਹਾਂਜੀ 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 ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਦੋਂ ਬੱਚੇ ਪੈਦਲ ਤੁਰ ਕੇ ਆਉਂਦੇ ਸੀਗੇ ਤੇ ਉਹਨਾਂ ਨੂੰ ਇਸ ਕਰਕੇ ਫਿਰ ਸਾਈਕਲ ਦਿੱਤੇ ਆ ਵੀ ਬੱਚੇ ਧੁੱਪ ਆ ਗਰਮੀ ਚੋਂ ਵੀ ਸਾਈਕਲਾਂ ਤੇ ਆਉਣ ਤੇ ਰਾਹਤ ਮਿਲੇ ਇਹਨਾਂ ਨੂੰ।
ਹਾਂ,
ਹਾਂਜੀ, ਹਾਂ, ਟਾਈਮ ਸਿਰ ਸਕੂਲੇ ਪਹੁੰਚ ਸਕਣ ਤੇ ਟਾਈਮ ਸਿਰ ਘਰ ਜਾਣ ਨਿਆਣੇ।
ਠੀਕ ਹੈ, ਨਾਲੇ ਟਾਈਮ ਸਿਰ ਪਹੁੰਚ ਸਕਣ।
ਇਸੇ ਸ਼ਰਧਾ ਨਾਲ ਸਾਈਕਲ ਦਿੱਤੇ ਨਿਆਣਿਆਂ ਨੂੰ, ਵੱਧ ਤੋਂ ਵੱਧ ਨਿਆਣੇ ਇੱਥੇ ਹੋਰਨਾਂ ਪਿੰਡਾਂ 'ਚ ਵੀ ਸਕੂਲੇ ਆਉਣ। ਜਿਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਸਾਈਕਲ ਦੀ ਲੋੜ ਹੈ ਜਾਂ ਕਿਸੇ ਚੀਜ਼ ਦੀ ਹੈ, ਉਹ ਅਸੀਂ ਹਾਜ਼ਰ ਹਾਂ, ਕਰ ਸਕਦੇ ਹਾਂ।
ਅੱਛਾ, ਤੁਸੀਂ ਸਾਈਕਲਾਂ ਤੋਂ ਇਲਾਵਾ ਉੱਦਾਂ ਵੀ ਕੁਝ ਜ਼ਰੂਰਤਮੰਦ ਆ ਉਹਨਾਂ ਲਈ ਵੀ ਹਾਜ਼ਰ ਆ?
ਹਾਂਜੀ, ਉਹਨਾਂ ਲਈ ਵੀ ਹਾਜ਼ਰ ਹਾਂ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ, ਵਰਦੀ ਨਹੀਂ ਕੋਈ ਲੈ ਸਕਦਾ, ਫੀਸ ਆ ਚਾਹੀਦੀ, ਅਸੀਂ ਉਹਨੂੰ ਦੇ ਸਕਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਅੱਜ ਤੁਹਾਡੇ ਆਪਣੇ ਗਰਚਾ ਪਿੰਡ ਦੇ ਵਿੱਚ ਜਿਹੜੇ ਸਾਈਕਲ ਦਿੱਤੇ ਗਏ ਹੈਗੇ ਆ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ, ਬੱਚੇ ਪੜ੍ਹਨ ਡੇਲੀ ਟਾਈਮ ਸਿਰ ਆਊਗੇ ਤੇ ਧੁੱਪ ਦੇ ਵਿੱਚ ਬਚਾਅ ਹੋਊਗਾ, ਗਰਮੀ ਅੱਗੇ ਜ਼ਿਆਦਾ ਵਧਣੀ ਹੁਣ ਤੇ
ਹੂੰ ਕਹਿਣ ਦਾ ਮਤਲਬ ਹੈ ਜਦੋਂ ਸਾਈਕਲ ਤੇ ਆਣਗੇ ਟਾਈਮ ਸਿਰ ਆ ਵੀ ਸਕਣਗੇ ਤੇ ਜਾ ਵੀ ਸਕਣਗੇ।
ਟਾਈਮ ਸਿਰ ਆਊਗਾ।
ਇਹ ਅਵਤਾਰ ਸਿੰਘ ਹੁਣਾਂ ਦਾ ਇਹ ਉਪਰਾਲਾ ਜਿਹੜਾ ਇਹਨਾਂ ਦੇ ਪਰਿਵਾਰ ਦਾ ਆ, ਇਹ ਇਹ ਇਸ ਨੂੰ ਤੁਸੀਂ ਕਿੱਦਾਂ ਦੇਖਦੇ ਆ?
ਹਾਂਜੀ, ਫਿਰ ਨਾਲੇ ਹਾਂਜੀ, ਇਹ ਉਪਰਾਲਾ ਬਹੁਤ ਵਧੀਆ ਜੀ ਆਪਣੇ ਸਕੂਲ ਦੇ ਲਈ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਅਵਤਾਰ ਸਿੰਘ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਹੈਗਾ ਕਿ ਇਹ ਬੱਚਿਆਂ ਨੂੰ ਸਾਈਕਲ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ?
ਅ ਬਹੁਤ ਧੰਨਵਾਦ ਆ ਸਮੁੱਚੇ ਪਰਿਵਾਰ ਦਾ। ਸਾਡੇ ਬਹੁਤ ਸਤਿਕਾਰਯੋਗ ਵੀਰ ਗੁਰਵਿੰਦਰ ਸਿੰਘ ਤੇ ਉਹਨਾਂ ਦੇ ਪਿਤਾ ਸਾਡੇ ਦਰਮਿਆਨ ਹਾਜ਼ਰ ਹੈ ਇਸ ਵੇਲੇ ਸਰਦਾਰ ਅਵਤਾਰ ਸਿੰਘ ਜੀ ਯੂ ਐਸ ਏ ਤੋਂ।
ਅਹ ਜਿਨ੍ਹਾਂ ਨੇ ਇਹ ਦੇਖਿਆ ਕਿ ਬੱਚਿਆਂ ਦੀ ਗਿਣਤੀ ਨੂੰ ਘਟ ਰਹੀ ਸਕੂਲ ਦੇ ਵਿੱਚ, ਦੂਰ ਪਿੰਡਾਂ ਦੇ ਜਿਹੜੇ ਬੱਚੇ ਆ ਉਹਨਾਂ ਦੇ ਨਵੇਂ ਦਾਖਲਿਆਂ ਲਈ ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਜਿਹੜੇ ਗਰਚਿਆਂ ਤੋਂ ਬਾਹਰਲੇ ਪਿੰਡਾਂ ਤੋਂ ਇੱਥੇ ਬੱਚੇ ਪੜ੍ਹਨ ਆਉਣੇ ਆ, ਉਹਨਾਂ ਵਾਸਤੇ ਇਹ ਘੱਟੋ ਘੱਟ ਇੱਕ ਲੱਖ ਰੁਪਇਆ ਲਾ ਕੇ ਸਾਈਕਲਾਂ ਦਾ ਪ੍ਰਬੰਧ ਕੀਤਾ ਗਿਆ। ਅੱਜ ਬੱਚਿਆਂ ਦੇ ਉਹਨਾਂ ਦੇ ਪੇਰੈਂਟਸ ਦੇ ਸਪੁਰਦ ਕੀਤੇ ਗਏ ਸਾਈਕਲ, ਤਾਂ ਕਿ ਬੱਚੇ ਆਪਣੇ ਆਰਾਮ ਦੇ ਨਾਲ, ਤਰੀਕੇ ਨਾਲ ਟਾਈਮ ਸਿਰ ਸਕੂਲ ਪਹੁੰਚ ਸਕਣ। ਇਹ ਸਾਰਾ ਜਿਹੜਾ ਉਪਰਾਲਾ ਪਰਿਵਾਰ ਵੱਲੋਂ ਕੀਤਾ ਗਿਆ ਹੈ, ਗਰਚਾ ਪਰਿਵਾਰ ਵੱਲੋਂ, ਉਸ ਅ, ਪਰਿਵਾਰ ਦਾ ਸਮੁੱਚੇ ਰੂਪ ਦੇ ਵਿੱਚ ਅਸੀਂ ਸਾਰੇ ਸਕੂਲ ਵੱਲੋਂ, ਸਾਡੇ ਸਕੂਲ ਦੇ ਮੁੱਖ ਅਧਿਆਪਕ ਜੀ ਸ਼੍ਰੀ ਨਵੀਨਪਾਲ ਗੁਲਾਟੀ ਜੀ, ਸਾਰਾ ਸਟਾਫ ਅਤੇ ਬੱਚਿਆਂ ਵੱਲੋਂ ਪਰਿਵਾਰ ਦੇ ਅਸੀਂ ਰਿਣੀ ਹਾਂ, ਬਹੁਤ ਬਹੁਤ ਧੰਨਵਾਦੀ ਹੈ।
ਕਿੰਨੇ ਸਾਈਕਲ ਦਿੱਤੇ ਆ?
ਇਹ ਅਠਾਰਾਂ ਸਾਈਕਲ ਬੱਚਿਆਂ ਲਈ ਦਿੱਤੇ ਗਏ ਆ ਜੀ। ਲਗਭਗ ਪੰਜ ਛੇ ਹਜ਼ਾਰ ਕੋਸਟ ਦਾ ਇਹ ਸਾਈਕਲ ਆ। ਬਹੁਤ ਵਧੀਆ ਕੰਪਨੀ ਦੇ ਸਾਈਕਲ ਦਿੱਤੇ ਗਏ ਆ ਤੇ ਇਹ ਬੱਚਿਆਂ ਲਈ ਲਾਹੇਵੰਦ ਹੋਊਗੇ, ਅਸੀਂ ਉਮੀਦ ਕਰਦੇ ਹਾਂ, ਤੇ ਸਕੂਲ ਦੇ ਬੱਚਿਆਂ ਦੀ ਗਿਣਤੀ ਜਿਹੜੀ ਹੈ ਵਧੂਗੀ, ਇਹ ਵੀ ਅਸੀਂ ਆਉਣ ਵਾਲੇ ਸਮੇਂ ਲਈ ਵੀ ਉਮੀਦ ਕਰਦੇ ਹਾਂ ਜੀ।
ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਆ ਸਾਈਕਲ ਦਿੱਤੇ ਗਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ, ਸਾਡੇ ਸਕੂਲ ਦੇ ਵਿੱਚ ਗਰਚੇ ਪਿੰਡ ਤੋਂ ਇਲਾਵਾ ਮਾਲ ਖੁਰਦ ਤੋਂ, ਬਹਾਦਰਪੁਰ ਤੋਂ, ਮਲਪੁਰ ਤੋਂ, ਮਹਿਰਮਪੁਰ ਤੋਂ ਬੱਚੇ ਪੜ੍ਹਨ ਆਉਂਦੇ ਆ ਅਤੇ ਜਿਹੜੇ ਬੱਚੇ ਇਹਨਾਂ ਪਿੰਡਾਂ ਤੋਂ ਆਉਂਦੇ ਸੀ, ਗਰਚੇ ਤੋਂ ਇਲਾਵਾ ਦੂਰ ਵਾਲੇ ਪਿੰਡਾਂ ਤੋਂ, ਉਹਨਾਂ ਤੋਂ ਕੁਛ ਇੱਕ ਪੇਰੈਂਟਸ ਇੱਦਾਂ ਮਤਲਬ ਆਪਣੇ ਬੱਚਿਆਂ ਨੂੰ ਸਾਡੇ ਕੋਲ ਨਹੀਂ ਲਗਾ ਪਾ ਰਹੇ ਸੀ, ਕਿਉਂਕਿ ਉਹਨਾਂ ਕੋਲ ਸਾਧਨ ਅਵੇਲੇਬਲ ਨਹੀਂ ਸੀਗਾ ਬੱਚੇ ਦੇ ਲਈ। ਸੋ ਇਸ ਤਰ੍ਹਾਂ ਦੀ ਸਾਡੀ ਲੋੜ ਸੀਗੀ ਔਰ ਐਡਮਿਸ਼ਨ ਲੈਣੀ ਚਾਹੁੰਦੇ ਸੀ ਉਹ, ਲੇਕਿਨ ਉਹ ਟਰਾਂਸਪੋਰਟ ਦੀ ਸੁਵਿਧਾ, ਆਉਣ ਜਾਣ ਦੀ ਸੁਵਿਧਾ ਨਾ ਹੋਣ ਕਾਰਨ ਉਹ ਰੁਕੇ ਹੋਏ ਸੀ। ਸੋ ਕੁਦਰਤੀ ਤੌਰ ਦੇ ਉੱਤੇ ਜਿੱਥੇ ਚਾਹ ਉੱਥੇ ਰਾਹ ਵਾਲੀ ਗੱਲ ਹੈ ਵੀ ਸਾਨੂੰ ਗੁਰਵਿੰਦਰ ਸਿੰਘ ਹੋਣਾ ਨੇ ਅਪਰੋਚ ਕੀਤਾ ਔਰ ਉਹਨਾਂ ਨੇ ਕਿਹਾ ਵੀ ਉਹ ਸਕੂਲ ਦੇ ਲਈ ਕੁਝ ਕਰਨਾ ਚਾਹੁੰਦੇ ਆ ਅਤੇ ਉਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ। ਸੋ ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਕਿ ਉਹਨਾਂ ਨੇ ਅਠਾਰਾਂ ਬੱਚਿਆਂ ਨੂੰ ਜਿਹੜੇ ਹੈਗੇ ਆ ਉਹ ਸਾਈਕਲ ਦਿੱਤੇ ਆ, ਜਿਹੜੇ ਕਿ ਬੱਚੇ ਪਿੰਡ ਮਾਲ ਖੁਰਦ ਤੋਂ, ਬਹਾਦਰਪੁਰ ਤੋਂ ਔਰ ਮੱਲਪੁਰ ਜਾਂ ਮਹਿਰਮਪੁਰ ਤੋਂ ਆਉਂਦੇ ਆ। ਸੋ ਇਹ ਬੱਚੇ ਆਉਣਗੇ, ਇਹਨਾਂ ਦੇ ਨਾਲ ਹੋਰ ਉਤਸ਼ਾਹ ਵਧੂਗਾ। ਇਹਨਾਂ ਪਿੰਡਾਂ ਦੇ ਬੱਚੇ ਜਿਹੜੇ ਆ ਸਾਡੇ ਕੋਲ ਪੜ੍ਹਨ ਆਉਣਾ ਚਾਹੁੰਦੇ ਆ, ਉਹ ਉਹਨਾਂ ਨੂੰ ਇਸ ਚੀਜ਼ ਦੇ ਲਈ ਹੋਰ ਭਰਵਾਂ ਹੁੰਗਾਰਾ ਮਿਲੂਗਾ ਵੀ ਉਹ ਆਉਣਗੇ। ਅਤੇ ਉਹਨਾਂ ਨੇ ਸਾਨੂੰ, ਅਸੀਂ ਬਹੁਤ ਧੰਨਵਾਦੀ ਹਾਂ ਪਰਿਵਾਰ ਦੇ, ਉਹਨਾਂ ਨੇ ਅੱਗੇ ਨੂੰ ਵੀ ਕਿਹਾ ਕਿ ਜੇ ਸਕੂਲ ਦੇ ਲਈ ਕਿਸੇ ਵੀ ਹੋਰ ਪ੍ਰਕਾਰ ਦੀ ਸਹਾਇਤਾ ਦੀ ਲੋੜ ਹੋਵੇ ਬੱਚਿਆਂ ਦੀ ਖਾਤਰ ਜਾਂ ਸਕੂਲ ਦੇ ਇਨਫਰਾਸਟਰਕਚਰ ਦੀ ਖਾਤਰ, ਤਾਂ ਉਹ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ ਔਰ ਸਕੂਲ ਦੀ ਬਿਹਤਰੀ ਲਈ ਆਪਾਂ ਕੰਮ ਕਰਾਂਗੇ। Thank you.
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਜੀ, ਤੁਹਾਡਾ ਕਿਹੜਾ ਪਿੰਡ ਆ?
ਮਾਲ ਫਾਟਕ।
ਅੱਜ ਤੁਹਾਡੇ ਬੱਚੇ ਨੂੰ ਵੀ ਸਾਈਕਲ ਮਿਲਿਆ, ਤੇ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਹਾਂਜੀ। ਬਹੁਤ ਖੁਸ਼ੀ ਜਦੋਂ ਨਿਆਣੇ ਤੁਰ ਕੇ ਆਉਂਦੇ ਸੀ, ਉਹਨਾਂ ਦੀ ਸਾਈਕਲ ਦਿੱਤਾ, ਇਹਨੇ ਜਿਹਨੀ ਸਾਈਕਲ ਦਿੱਤਾ, ਧੰਨਵਾਦ ਬਹੁਤ।
ਜਿਹੜੇ ਤੁਰ ਕੇ ਆਉਂਦੇ ਸੀ ਉਹ ਸਮੱਸਿਆ ਖਤਮ ਹੋ ਗਈ ਆ, ਹੁਣ ਬੱਚੇ ਵੀ ਟਾਈਮ ਸਿਰ ਸਕੂਲੇ ਆ ਸਕਣਗੇ।
ਹਾਂਜੀ। ਹਾਂਜੀ।
ਠੀਕ ਹੈ,
ਇਕੱਠੀ ਫੋਟੋ ਖਿੱਚ ਲਓ ਫਿਰ ਗਰੁੱਪ। ਬੋਲੇ ਸੋ ਨਿਹਾਲ। ਉਹ ਪਰਲੇ ਜਿਹੜੇ ਵੱਖਰੇ ਹੋਏ ਕੋਲ ਨੂੰ ਕਰ ਲਓ ਮਾੜੇ ਜਿਹੇ ਨਾਲ ਨੂੰ ਯਾਰ, ਗੋਲਾਈ ਜਿਹੀ ਬਣਾ ਦੋ ਨਹੀਂ ਇੱਥੋਂ।
ਜੋ ਮਰਜ਼ੀ ਕਰੋ। ਠੀਕ ਹੈ ਜੀ।
ਤੁਸੀਂ ਇੱਥੇ ਖੜ ਜਾਓ ਆ ਕੇ।